ਦਾਦੀ ਦੇਖਿਓ, ਅਸੀਂ ਉੱਪਰ ਵੀਡੀਓ ਨਹੀਂ ਬਣਾਉਣ ਗਏ ਸੀ, ਹੁਣ ਮੈਂ ਕਿਹਾ ਮੰਮਾ ਨੂੰ ਵੀ ਮਾੜੀ ਵੀਡੀਓ ਬਣਾ ਲਾਂਗੇ।
ਹਾਂ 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 ਹਾਂ, ਰੌਲਾ ਜਿਹਾ ਪਾਈ ਜਾਂਦੀ ਸੀ।
ਤੇ ਹੋਰ ਇਹ ਲੜਨ ਹੀ ਲੱਗ ਗਏ ਉੱਥੇ, ਵੀਡੀਓ ਤਾਂ ਕੀ ਬਣਾਉਣੀ, ਲੜਨ ਲੱਗ ਗਏ।
ਖੜ ਜਾ, ਕਿੱਥੇ ਨੇ ਰੌਲਾ, ਮੈਂ ਪੁੱਛਾਂ ਉਹਨਾਂ ਨੂੰ।
Hello guys, welcome to my new vlog. ਤੇ ਹੁਣੀ ਹੁਣੀ ਮੇਰੇ ਸਕੂਲ ਦੀ ਛੁੱਟੀ ਹੋਈ ਹੈਗੀ ਤੇ ਮੈਂ ਹੁਣ ਜਾ ਰਹੀ ਸੀ ਘਰੇ। ਤੇ ਹੁਣ ਮੈਂ ਵਲੌਗ ਇਸ ਲਈ ਸ਼ੁਰੂ ਕੀਤਾ ਕਿਉਂਕਿ ਸਵੇਰੇ ਮੈਨੂੰ ਟਾਈਮ ਨਹੀਂ ਲੱਗਿਆ ਸੀ, ਤਾਂ ਹੁਣ ਸ਼ੁਰੂ ਕੀਤਾ ਹੈਗਾ। ਤੇ ਚਲੋ ਕੰਟੀਨਿਊ ਕਰਦੇ ਆਂ। ਪਾਪਾ ਦੇਖੋ ਖੇਤ ਕਿੰਨੇ ਸੋਹਣੇ ਲੱਗ ਰਹੇ ਆ, ਹਰੇ ਹਰੇ, ਹਨਾ। ਦੇਖੋ ਗਾਇਜ਼, ਅੱਜ ਅਸੀਂ ਸਾਰੇ ਇਕੱਠੇ ਹੀ ਆਏ ਆ, ਇੱਧਰੋਂ ਅਸੀਂ, ਇੱਧਰੋਂ ਉੱਧਰੋਂ ਸਿੱਧੂ ਹੋਰੀ। ਦੇਖੋ ਹੈਲੋ ਕਰ ਰਹੇ ਨੇ। ਉਹ ਸਿੱਧੂ ਤਾਂ ਸੁੱਤਾ ਹੀ ਪਿਆ। ਅੱਛਾ, ਸਿੱਧੂ ਸੁੱਤਾ ਪਿਆ ਵੇ, ਵਿੱਚ ਹੀ ਸੋ ਗਿਆ ਸੀ। ਆਈ ਨਾ ਸੋਇਆ ਕਰ, ਇੱਥੇ ਫੜ ਕੇ ਬਹਿੰਦੇ ਹੁੰਦੇ ਲੌਰੀ ਦੇ ਵਿੱਚ। ਕਿਵੇਂ ਲੇਟੇ ਹੋਏ ਨੇ ਮੰਮਾ, ਦੇਖਿਆ।
ਉਹ ਬਸ ਇਹ ਤਾਂ ਮੈਂ ਨਹੀਂ ਛੱਡਣ ਜਾਇਆ ਕਰਦਾ ਇਹਨਾਂ ਨੂੰ, ਆਪਦੇ ਆਪ ਹੀ ਬਸ ਆਪ।
ਚਲੋ ਗਾਇਜ਼, ਹੁਣ ਮੈਂ ਪਹੁੰਚ ਗਈ ਹਾਂ ਘਰੇ ਤੇ ਆ ਵੀ ਆ ਗਏ ਨਾਲ ਹੀ। ਦੇਖੋ ਤੰਗ ਕਰਕੇ ਰੱਖਦੇ ਨੇ, ਦਾਦੂ ਕਹਿੰਦੇ ਮੈਂ ਨਹੀਂ ਛੱਡਣ ਜਾਂਦਾ ਇਹਨਾਂ ਨੂੰ। ਤੇ ਚਲੋ ਹੁਣ ਬੈਗ ਵਗੈਰਾ ਰੱਖ ਦਿੰਨੇ ਆ ਤੇ ਮੰਮਾ ਦਾ ਹਾਲ ਪੁੱਛ ਲੈਂਦੇ ਆ, ਕਿਉਂਕਿ ਮੰਮਾ ਜਿਹੜੇ ਹੈਗੇ ਥੋੜੇ ਢਿੱਲੇ ਚੱਲ ਰਹੇ ਸੀਗੇ, ਬੁਖਾਰ, ਮੰਮਾ ਦੀ ਲੱਤਾਂ ਲੁੱਤਾਂ ਦੁਖ ਰਹੀਆਂ ਸੀਗੀਆਂ, ਤਾਂ ਮੰਮਾ ਦਾ ਹਾਲ ਪੁੱਛਦੇ ਆ। ਮੰਮਾ ਠੀਕ ਹੋ ਤੁਸੀਂ?
ਹਾਂ, ਠੀਕ ਆ ਪੁੱਤ, ਹੁਣ ਤਾਂ।
ਹੁਣ ਠੀਕ ਹੈ?
ਹਾਂ।
ਲਿਆਂਦੀ ਸੀ ਦਵਾਈ?
ਦਵਾਈ ਲਈ ਸੀ ਮੈਂ, ਜਾ ਕੇ ਲੈ ਕੇ ਆਈ ਆ ਪਾਪਾ ਨਾਲ। ਹੁਣ ਤਾਂ ਫਰਕ ਆ।
ਠੀਕ ਹੈ, ਲਓ ਰੱਖ ਦਿਓ ਇਹਨਾਂ ਦੇ ਬੈਗ।
ਹਾਂ, ਤੇਰਾ ਸਕੂਲ ਕਿਵੇਂ ਰਿਹਾ?
ਵਧੀਆ।
ਅੱਛਾ।
ਤੇਰੇ ਪੇਪਰ ਹੈ ਸੱਚ ਹੈ ਨਾ, ਸੱਤ ਤਰੀਕ ਤੋਂ ਤਾਂ ਸਟਾਰਟ ਹੈ ਨਾ।
ਹੂੰ ਹੂੰ।
ਆ ਚਾਹ ਤਾਂ ਮੈਂ ਬੋਤਲਾਂ।
ਤੇ ਗਾਈਜ਼ ਆ ਦੇਖੋ, ਸਕੂਲ ਤੋਂ ਆ ਕੇ ਅੰਦਰ ਤਾਂ ਬੈਠੇ ਨਹੀਂ, ਆਪਣੀ ਜਿਹੜੀ ਹੈਗੀ ਸ਼ਰਾਰਤ ਸ਼ੁਰੂ ਕਰਤੀ। ਆ ਦੇਖੋ ਲੁਕੇ ਪਏ, ਚਲੋ ਅੰਦਰ, ਚਲੋ ਚਲੋ ਅੰਦਰ। ਆ ਦੇਖੋ, ਆ ਦੋਨੇ ਇੱਥੇ ਲੁਕੇ। ਹਾਏ ਕੀੜਾ ਲੜ ਜੂੜੇ ਕੋਈ। ਉਹ ਦੇਖੋ ਕਿੱਥੋਂ ਨਿਕਲਦੇ ਨੇ। ਖੜ ਜਾ, ਚੱਲ ਅਭੀ, ਚੱਲ ਚੱਲ ਏਕਮ ਤੂੰ ਵੀ ਚੱਲ। ਉਹ ਦੇਖੋ ਹੁਣ ਕੀ ਹੋ ਗਿਆ, ਉਹ ਵੀ ਡਿੱਗ ਗਿਆ। ਉਹ ਦੇਖੋ ਫਲ ਤਾਂ ਮਿਲਦਾ ਹੀ ਹੁੰਦਾ ਸ਼ਰਾਰਤ ਕਰਨ ਦਾ, ਫਿਰ ਉਹ ਡਿੱਗਿਆ, ਇਹਦੀ ਬੋਦੀ ਪੱਟੀ ਗਈ। ਗਾਜਰਾਂ ਦਾ ਅਚਾਰ ਵੀ ਸੁੱਕ ਰਿਹਾ, ਦੇਖੋ ਫਿਰ ਚੰਗੀ ਤਰ੍ਹਾਂ ਇਹਦਾ ਅਚਾਰ ਪਾਉਣਗੇ ਦਾਦੀ। ਤੇ ਹੁਣ ਮੈਂ ਮਿਲਦੀ ਹਾਂ ਤੁਹਾਨੂੰ ਕੱਪੜੇ ਬਦਲ ਕੇ। ਤੇ ਗਾਇਜ਼ ਮੈਂ ਕੱਪੜੇ ਬਦਲ ਲਿਆ ਤੇ ਹੁਣ ਚੱਲਦੇ ਆ ਬਾਹਰ। ਮੈਨੂੰ ਖੁਸ਼ਬੂ ਆਈ ਜਾਂਦੀ ਹੈ, ਲੱਗਦਾ ਦਾਦੀ ਅਚਾਰ ਪਾ ਰਹੇ ਨੇ ਗਾਜਰਾਂ ਦਾ। ਹੁਣ ਜਾ ਕੇ ਦੇਖਦੇ ਆ। ਦੇਖੋ ਸਿੱਧੂ ਤਾਂ ਉਰੇ ਜਿਹੜਾ ਹੈਗਾ ਸੁੱਤਾ ਪਿਆ ਹੈਗਾ ਤੇ ਅਭੀ ਹੋਰੇ ਵੀ ਸੁੱਤੇ ਪਏ ਨੇ ਤੇ ਚਾਚੀ, ਮੰਮਾ, ਦਾਦੀ ਸਾਰੇ ਬਾਹਰ ਨੇ, ਤਾਂ ਮੈਂ ਵੀ ਚੱਲਦੀ ਆ। ਤੇ ਗਾਇਜ਼ ਆ ਸੀਗੇ ਦਾਦੀ, ਦਾਦੀ ਪਾਈ ਜਾਂਦੇ ਨੇ ਗਾਜਰਾਂ ਦਾ ਅਚਾਰ। ਦਾਦੀ ਦੱਸੋ ਇਹ ਕਿਵੇਂ ਪੈਂਦਾ ਹੈ?
ਇਹ ਪਹਿਲਾਂ ਛਿੱਲੀਆਂ, ਫਿਰ ਧੋਤੀਆਂ, ਫਿਰ ਕੱਟ ਕੇ ਸੁਕਾਈਆਂ, ਚੁੰਨੀ 'ਚ ਪਾ ਕੇ ਉੱਤੇ ਕਰਕੇ ਫਿਰ ਜਦੋਂ ਹਾਂ, ਫਿਰ ਰਸ ਮੋੜ ਹੋ ਗਈਆਂ।
ਜਿਵੇਂ ਅਸੀਂ ਸੁੱਕਣੀਆਂ ਪਾਈਆਂ ਹੋਈਆਂ ਸੀ ਵੀ। ਅੱਛਾ।
ਹੁਣ ਰਸ ਮੋੜ ਹੋ ਗਈਆਂ, ਮੈਂ ਥੋੜ੍ਹਾ ਜਿਹਾ ਤੇਲ ਪਾ ਲਿਆ ਤੇ ਇਹਨਾਂ ਨੂੰ ਫਰਾਈ ਕਰਕੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਤਾ, ਵਿੱਚ ਥੋੜ੍ਹੀ ਜਿਹੀ ਕਲੌਂਜੀ ਪਾ ਤੀ ਤੇ ਥੋੜ੍ਹਾ ਜਿਹਾ ਸਿਰਕਾ ਪਾ ਦਿਓ ਚਾਹੇ ਦੂਜਾ ਮਸਾਲਾ ਅਚਾਰ ਦਾ।
ਹਾਂ, ਜੇ ਤੁਸੀਂ ਇਹਦੀ ਰੈਸਿਪੀ ਲੈਣੀ ਹੈ ਤਾਂ ਤੁਹਾਨੂੰ ਉਹ ਸੱਸ ਬਹੂ ਦੇ ਦੇਸੀ ਤੜਕਾ ਤੇ ਅਸੀਂ ਬਣਾ ਕੇ ਦੇਵਾਂਗੇ, ਕਮੈਂਟ ਕਰਿਓ, ਠੀਕ ਹੈ। ਤੇ ਚਾਚੀ ਤੁਸੀਂ ਕੀ ਕਰ ਰਹੇ ਆ?
ਚਾਹ ਬਣਾ ਰਹੀ ਹਾਂ ਜੀ।
ਅੱਛਾ, ਚਾਚੀ ਬਣਾ ਰਹੇ ਨੇ ਚਾਹ। ਤੇ ਗਾਇਸ ਦੇਖੋ, ਜਿਹੜੀ ਮੰਮਾ ਦੀ ਇਹ ਚੁੰਨੀ ਪਾਈ ਹੋਈ ਹੈ ਨਾ, ਮਿਲ ਨਹੀਂ ਰਹੀ ਸੀ। ਅਸੀਂ ਲੱਭ ਰਹੇ ਸੀ, ਉਹ ਪਤਾ ਹੀ ਨਹੀਂ ਕਿੱਥੇ ਸੀ। ਅਲਮਾਰੀ 'ਚ ਦੇਖ ਲਈ, ਸਾਰੇ ਕੱਪੜੇ ਕੁੱਪੜਿਆਂ 'ਚ ਦੇਖ ਲਈ, ਕਿਤੇ ਨਹੀਂ ਸੀ।
ਇਹ ਤੁਹਾਡੇ ਹੀ ਕੰਮ ਆ? ਅੱਛਾ।
ਅ, ਮੈਨੇ ਨਹੀਂ ਕੀਤਾ,
ਹੋਰ ਕਿਹਦੇ ਕੰਮ ਆ?
ਤੁਹਾਡੀ ਹੈ।
ਸਿੱਧੂ ਹੋਰਿਆਂ ਨੇ ਕੀਤਾ ਹੋਊਗਾ। ਤੇ ਦੇਖਿਆ ਨਾ ਅਸੀਂ, ਮੰਮਾ ਨੇ ਆਏਂ ਦੇਖਿਆ, ਉੱਪਰ ਧਿਆਨ ਮਾਰਿਆ ਵੀ ਇੱਥੇ ਉੱਪਰ ਉੱਪਰ ਤਾਂ ਨਹੀਂ ਕਿਤੇ ਹੈਗੀ।
ਹਾਂ, ਕੀਤਾ ਉਹ ਸਿੱਧੂ ਲਿਆ।
ਦੇਖਿਆ ਜਿਹੜਾ ਉਹ ਨਹੀਂ ਹੁੰਦੇ ਪਰਦਿਆਂ ਦੇ ਵਾਲੀ ਡੰਡੀ, ਉਹਦੇ ਉੱਤੇ ਟੰਗੀ ਹੋਈ ਸੀ ਚੁੰਨੀ।
ਕਿਉਂ, ਮੈਂ ਸੋਫੇ ਤੇ ਮੈਂ ਤੈਅ ਲਾ ਕੇ ਸੋਫੇ ਤੇ ਰੱਖੀ ਹੈ, ਫਿਰ ਡੰਡੇ ਤੇ ਕਿੱਦਾਂ ਪਹੁੰਚ ਗਈ ਉੱਥੇ ਪਰਦੇ ਦੇ ਉੱਤੇ?
ਕਿਸੇ ਦਾ ਧਿਆਨ ਹੀ ਨਹੀਂ ਗਿਆ ਤੇ
ਇਹ ਬਾਅਦ ਚੋਂ ਪਚਾਈ ਹੈ।
ਇਹਨਾਂ ਨੇ ਮਾਰੀ ਹੋਊਗੀ ਉੱਤੇ।
ਹਾਂ, ਨਿਆਣਿਆਂ ਦੇ ਕੰਮ ਹੈ, ਤਾਂ ਹੀ ਤਾਂ ਹੈ, ਤਾਂ ਹੀ ਸੌਂ ਗਏ। ਹੁਣ ਉਹਨਾਂ ਦਾ ਹੀ ਨਾਮ ਲਾਵਾਂਗੇ ਫਿਰ, ਹੋਰ ਕਿਹਨੇ ਕੀਤਾ?
ਉਹ ਆਪ ਤਾਂ ਸੁੱਤੇ ਪਏ ਨੇ। ਦਾਦੀ ਦੇਖਿਓ, ਅਸੀਂ ਉੱਪਰ ਵੀਡੀਓ ਨਹੀਂ ਬਣਾਉਣ ਗਏ ਸੀ। ਹੁਣ ਮੈਂ ਕਿਹਾ ਮੰਮਾ ਨੂੰ ਵੀ ਮਾੜੀ ਵੀਡੀਓ ਬਣਾ ਲਾਂਗੇ ਤੇ ਹੋਰ ਇਹ ਲੜਨ ਹੀ ਲੱਗ ਗਏ ਉੱਥੇ।
ਹਾਂ ਹਾਂ ਹਾਂ, ਆਹ ਰੌਲਾ ਜਿਹਾ ਪਾਈ ਜਾਂਦੀਆਂ ਸੀ।
ਵੀਡੀਓ ਤਾਂ ਕੀ ਬਣਾਉਣੀ, ਲੜਨ ਲੱਗ ਗਏ।
ਖੜ ਜਾ, ਕਿੱਥੇ ਨੇ ਉਹ? ਲੈ ਮੈਂ ਪੁੱਛਾਂ ਉਹਨਾਂ ਨੂੰ, ਦੱਸਦੀ ਆ ਮੈਂ ਜਾ ਕੇ।
ਹੋਰ ਵੀਡੀਓ ਸਾਰੀ ਖਰਾਬ ਕਰਤੀ।
ਕਿੱਧਰ ਗਈਆਂ ਕੁੜੇ ਤੁਸੀਂ? ਇੱਧਰ ਆਓ ਤੁਸੀਂ ਦੋਨੇ ਜਣੇ। ਸੁਣੀ ਜਾਂਦੇ ਸੀ ਥੱਲੇ ਮੈਨੂੰ, ਮੈਂ ਸੁਣੀ ਜਾਂਦੀ ਸੀ ਰੌਲਾ ਪਾਉਂਦੇ।
ਕੌਣ ਕਹਿੰਦਾ?
ਕੀ ਲੜਾਈ ਹੋ ਗਈ ਤੁਹਾਡੀ? ਮਾੜੀ ਮਾੜੀ ਗੱਲ ਤੋਂ ਲੜਨ ਬਹਿ ਜਾਂਦੀਆਂ।
ਉਹ ਨਹੀਂ, ਅਸੀਂ ਲੜਦੀਆਂ ਕਿੱਥੇ ਸੀਗੀਆਂ?
ਹਾਂ,
ਲੜਦੇ ਥੋੜੀ ਸੀ।
ਤੁਸੀਂ ਐਂ ਲੜਦੀਆਂ ਸੀ ਜਿਵੇਂ ਹੈਂ।
ਲੈ, ਭੈਣਾਂ ਭੈਣਾਂ ਦੀ ਵੀ ਕੋਈ ਲੜਾਈ ਹੁੰਦੀ ਹੈ, ਫਿਰ ਕੀ ਹੋ ਗਿਆ?
ਨਾ ਨਾ, ਲੜਦੀਆਂ ਨਹੀਂ ਸੀ ਅਸੀਂ, ਸਾਨੂੰ ਪਤਾ ਅਸੀਂ ਲੜਨਾ ਥੋੜੀ ਆ।
ਉਹ ਉੱਪਰ ਤਾਂ ਸਾਰੇ ਪੜਾਸ ਕੱਢੀ ਜਾਂਦੇ ਸੀ।
ਜੇ ਲੜੀਆਂ ਲੜੀਆਂ ਦੇਖ ਲਓ, ਹੁਣ ਮੈਂ ਤੁਹਾਡੀਆਂ ਲੱਤਾਂ ਭੰਨ ਦੂੰ ਜੇ ਲੜੀਆਂ ਤੁਸੀਂ ਦੋਨੇ ਜਣੀਆਂ।
ਤੂੰ ਚੱਲ, ਅਸੀਂ ਤਾਂ ਜਾਣ ਕੇ ਕਰਦੀਆਂ ਸੀ। ਤੂੰ ਵੀਡੀਓ ਬਣਾ ਰਹੀ ਹੈ, ਮੈਂ ਜਾਣ ਕੇ ਤੇਰੇ ਮੂਹਰੇ ਲੜਦੇ ਸੀ ਅਸੀਂ ਤਾਂ ਉਦਾਂ ਹੀ।
ਹਾਂ, ਅਸੀਂ ਕੀ ਅਸੀਂ ਮੰਮੀ ਤੋਂ
ਚੱਲ ਕੋਈ ਨਾ, ਲੜੀਆਂ
ਅੱਛਾ,
ਡਰਦੇ ਆ,
ਲੜੂਈ
ਪ੍ਰੈਂਕ ਸਾਡੇ ਨਾਲ ਕਰਦੇ ਆ।
ਡਰ ਲੱਗਦਾ ਮੰਮੀ ਦੀ ਕੁੱਟ ਤੋਂ।
ਲੜ ਲੜਾਈ ਲੜੂਈ ਨਾ ਕਰਿਆ ਕਰੋ, ਫਿਰ ਮੈਨੂੰ ਗੁੱਸਾ ਚੜ੍ਹਦਾ, ਤੁਹਾਨੂੰ ਪਤਾ ਤਾਂ
ਨਹੀਂ, ਲੜਦੇ ਨਹੀਂ ਅਸੀਂ।
ਉਹ ਵਲੌਗ 'ਚ ਹੀ ਲੜੀ ਜਾਂਦੇ ਨੇ ਉਹੀ।
ਲੱਗਦਾ।
ਨਾ ਨਾ, ਨਹੀਂ ਨਹੀਂ, ਲੜਦੇ ਨਹੀਂ ਹੈਗੇ।
ਹੋਰ ਫਿਰ ਮੈਂ ਤਾਂ ਲੱਤਾਂ ਵੀ ਭੰਨ ਦਿੰਦੀ ਹੁੰਦੀ ਆ।
ਲੜਦੇ ਥੋੜੀਆਂ ਪਾਗਲ ਆਪਾਂ ਅਸੀਂ ਤਾਂ।
ਉਹ ਤਾਂ ਪਈਆ ਡਾਂਗ
ਤੇ ਗਾਇਜ਼ ਆ ਦੇਖੋ, ਇਹ ਉੱਠ ਗਏ ਸੀਗੇ ਤੇ ਹੁਣ ਇਹਨਾਂ ਦੀ ਸ਼ਰਾਰਤਾਂ ਜਿਹੜੀਆਂ ਕੰਟੀਨਿਊ ਹੋ ਗਈਆਂ ਨੇ। ਹੁਣ ਤਾਂ ਇਹਨਾਂ ਦਾ ਰੋਜ਼ ਦਾ ਹੀ ਕੰਮ ਹੋ ਗਿਆ ਜਿਹੜੀ ਹੈਗੀ ਸ਼ਰਾਰਤ ਦਾ। ਦੇਖਿਓ, ਇੱਥੇ ਥੱਲੇ ਵੜ ਕੇ, ਥੱਲੇ ਲੱਤਾਂ ਲਾ ਕੇ ਨਾ ਇੱਥੇ ਗੱਦਾ ਉਛਾਲਦੇ ਸੀਗੇ।
ਮੈਨੂੰ ਲੈ ਜਾਂਦੀ ਆ, ਡਾਂਗ ਹੀ ਲੈ ਕੇ ਬਹਿ ਗਈ।
ਤੇ ਮੰਮਾ ਰਾੜ ਰਹੇ ਨੇ ਰੋਟੀਆਂ ਤੇ ਹੁਣ ਦੇਖੋ।
ਤੈਨੂੰ ਵੀ ਸਿਖਾਉਣੀ ਆ ਰੋਟੀਆਂ ਬਣਾਉਣੀਆਂ ਵੀ।
ਕੋਈ ਨਹੀਂ, ਸਿਖਾ ਦੇ।
ਹਾਂ, ਪੇਪਰ ਹੋ ਜਾਣਗੇ ਨਾ ਫਿਰ ਤੇਰੇ, ਮੈਂ ਤੈਨੂੰ ਵੀ ਸਿਖਾਇਆ ਕਰੂੰਗੀ, ਠੀਕ ਹੈ?
ਹੋਰ
ਹੌਲੀ ਹੌਲੀ ਸਾਰੇ ਕੰਮ ਸਿੱਖੀ, ਪੜ੍ਹਾਈ ਦੇ ਨਾਲ ਨਾਲ ਕੰਮ ਵੀ ਘਰ ਦੇ ਵੀ ਆਉਣੇ ਚਾਹੀਦੇ ਆ, ਠੀਕ ਹੈ?
ਹੂੰ ਹੂੰ
ਵੀ ਕੋਈ ਦਿੱਕਤ ਨਹੀਂ ਆਉਂਦੀ
ਠੀਕ ਹੈ, ਸਿਖਾ ਦਿਓ, ਸਿਖਾ ਦਿਓ।
ਫਿਰ ਨਾਲੇ ਵੀ।
ਕਿਤੇ ਜਾਣਾ ਪਵੇ ਅਨਮੋਲ, ਫਿਰ ਰੋਟੀ ਬਣਾ ਸਕਦੀ ਆ।
ਹਾਂ, ਫਿਰ ਨਾਲੇ ਹੈਲਪ ਹੋ ਜਾਂ ਹੋ ਜਾਂਦੀ ਹੈ। ਹੋਰ ਰੋਟੀ ਬਣਾਉਣੀ ਸਿਖਾਉਂਗੀ ਤੈਨੂੰ, ਪਹਿਲਾਂ ਆਟਾ ਗੁੰਨਣਾ ਹੋ ਗਿਆ।
ਮੈਨੂੰ ਤਾਂ ਸਿਰਫ ਮੈਗੀ ਬਣਾਉਣੀ ਆਉਂਦੀ ਹੈ, ਹੋਰ ਕੁਛ ਆਉਂਦਾ ਨਹੀਂ।
ਹਾਂ, ਮੈਗੀ ਕੋਈ ਨਹੀਂ, ਸਾਰਾ ਕੁਝ ਆ ਜਾਊਗਾ ਜਦੋਂ ਸਿੱਖੇਂਗੀ ਨਾ, ਫਿਰ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਜਦੋਂ ਸਿੱਖੀ, ਮੈਂ ਤੈਨੂੰ ਸਿਖਾਉਂਗੀ, ਠੀਕ ਹੈ?
ਹੂੰ, ਉਹ ਤਾਂ ਹੈ। ਠੀਕ ਹੈ, ਸਿਖਾ ਦਿਓ ਫਿਰ।
ਹਾਂ, ਰੋਟੀ ਬਣਾਉਣੀ, ਸਾਰੀ ਸਬਜ਼ੀ ਬਣਾਉਣੀ। ਛੁੱਟੀਆਂ ਹੋ ਜਾਣ, ਪੇਪਰਾਂ ਤੋਂ ਫ੍ਰੀ ਹੋ ਜਾ। ਪੇ ਬੋਰਡ ਦੇ ਹੋਣ ਭਾਵੇਂ ਜਿਹੜੇ ਮਰਜ਼ੀ ਹੋਣ, ਪੇਪਰਾਂ ਦੀ ਤਿਆਰੀ ਤਾਂ ਵਧੀਆ ਕਰਨੀ ਚਾਹੀਦੀ ਹੈ।
ਬੋਰਡ ਦੇ ਆ ਨਾ। ਹੂੰ ਹੂੰ
ਹਾਂ, ਆਪਣੀ ਤਿਆਰੀ ਕਰ ਪੂਰੀ, ਫਿਰ ਤੈਨੂੰ ਬਾਅਦ ਚ ਸਿਖਾਉਂਗੀ ਮੈਂ ਸਾਰਾ।
ਠੀਕ ਹੈ।
ਚੰਗਾ, ਚਲੋ ਦੇਖ ਲੈ ਸਿੱਧੂ ਕੀ ਕਰਦਾ।
ਸਿੱਧੂ ਬੈਟ ਬਾਲ ਖੇਲੀ ਜਾਂਦਾ ਹੈ। ਮੰਮਾ, ਤਾਜ਼ਾ ਖਬਰ ਮਿਲੀ ਹੈ ਇੱਕ, ਕੱਲ੍ਹ ਬਰਨਾਲੇ 'ਚ ਬਿਜਲੀ ਬੰਦ ਰਹੂਗੀ ਨੌ ਵਜੇ ਤੋਂ ਪੰਜ ਵਜੇ ਤੱਕ, ਤਾਂ ਪਾਣੀ ਵਗੈਰਾ ਭਰ ਲਓ।
ਕੀ? ਮੋਟਰ ਚਲਾ ਕੇ ਫਟਾਫਟ।
ਚਲਾਉਣੀ ਆ ਫਟਾਫਟ। ਹੋਰ ਦਾਦੀ ਵੀ ਕਹਿੰਦੇ। ਗਾਇਸ, ਦਾਦੀ ਕਰ ਰਹੇ ਨੇ ਹੁਣ ਸਾਗ ਸਾਫ਼। ਕੱਲ੍ਹ ਬਣਾਉਣਾ ਇਹ?
ਹੂੰ।
ਚਲੋ ਕੱਲ੍ਹ ਖਾਵਾਂਗੇ ਸਾਗ।
ਗੰਦਲਾਂ ਛਿੱਲ ਕੇ ਨਾ ਧੋ ਦਾਂਗੇ ਇਹਨੂੰ ਸਾਫ਼ ਕਰਕੇ।
ਹੂੰ ਚੰਗੀ ਤਰ੍ਹਾਂ ਹਾਂ ਸਾਫ਼ ਹੋ ਜਾਊਗਾ, ਫਿਰ ਬਣਾਵਾਂਗੇ ਸਾਗ।
ਹੁਣ ਰਾਤ ਨੂੰ ਧੋ ਦਾਂਗੇ, ਸਵੇਰ ਨੂੰ ਵਧੀਆ ਵਧੀਆ ਫੁੱਲ ਜੂਗਾ, ਫਿਰ ਬਣਾ ਲਾਂਗੇ।
ਗਾਇਸ, ਜਿਨ੍ਹਾਂ ਨੇ ਸਾਡੇ ਚੈਨਲ ਨਹੀਂ ਸਬਸਕ੍ਰਾਈਬ ਕੀਤੇ, ਉਹ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਬੈਲ ਨੂੰ ਔਨ ਕਰ ਲਓ, ਤਾਂ ਕਿ ਜਿਹੜੇ ਅਸੀਂ ਨਵੇਂ ਵਲੌਗ ਪਾਈਏ ਉਹ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਨੋਟੀਫਿਕੇਸ਼ਨ ਆਵੇ। ਤੇ ਗਾਇਸ, ਡਿਨਰ ਆ ਗਿਆ ਤੇ ਇਹਨੂੰ ਖਾਣੇ ਹੈਗੇ। ਮੈਨੂੰ ਤਾਂ ਬੜਾ ਹੀ ਟੇਸਟੀ ਲੱਗ ਰਿਹਾ ਤੇ ਚਲੋ ਖਾਣੇ ਆ। ਸਿੱਧੂ ਨੇ ਪਜਾਮੀ ਲੱਭਦੇ ਲੱਭਦੇ ਦੇਖੋ ਸਾਰੀ ਅਲਮਾਰੀ ਬਾਹਰ ਕੱਢਤੀ ਸਮਾਨ ਸਾਰਾ। ਕੀ ਹੈ ਸਿੱਧੂ ਇਹ?
ਮਿਲੀ ਨਹੀਂ ਪਜਾਮੀ ਇਹ ਉਈ।
ਤੂੰ ਐ ਸਾਰੇ ਕੱਪੜੇ ਖਿਲਾਰਤੇ। ਓਏ, ਆ ਕੀ ਕੀਤਾ?
ਮੰਮਾ ਦੇ ਉੱਤੇ ਮੈਂ ਅੰਦਰੋਂ ਕੱਪੜੇ ਪਏ ਹੁਣ ਅੱਜ।
ਤੇਰੀ ਪਜਾਮੀ ਤਾਂ ਮੈਂ ਲੱਭ ਕੇ ਦਿੱਤੀ ਆ, ਰੁਕ ਜਾ, ਹਟ ਜਾ ਤੂੰ।
ਸਾਰੇ ਹੀ ਕੱਪੜੇ ਕੱਢਤੇ ਆ, ਦੇਖ ਲਓ।
ਸਾਰਾ ਮੇਰਾ ਕੰਮ ਵਧਾ ਕੇ ਰੱਖ ਦਿੱਤਾ। ਤੈਨੂੰ ਕਿਹਾ ਨਾ ਮੈਂ ਦਿੰਨੀ ਆ।
ਉਧਰੋਂ ਤਾਂ ਸਾਰਾ ਖਾਨਾ ਹੀ ਖਾਲੀ ਕਰਤਾ ਦੇਖੋ।
ਦੇਖੀ, ਇੱਕ ਇੱਕ ਕੱਪੜਾ ਕੱਢ ਕੇ ਰੱਖਤਾ।
ਇਹਨਾਂ 'ਚ ਕੋਈ ਵੀ ਪਾ ਲਾ ਨਾ, ਇੱਕ ਆਹ ਦੇ ਪਈਆਂ ਨੇ ਕਿੰਨੀਆਂ।
ਪਾਤਾ ਖਲਾਰਾ ਜਿਹਾ ਪਜਾਮੀ ਦੇ ਪਿੱਛੇ।
ਸਿੱਧੂ ਨੇ ਖਿਲਾਰਤੇ ਸੀ ਸਾਰੇ ਕੱਪੜੇ। ਹੁਣ ਇੱਕ ਵਾਰ ਤਾਂ ਮੰਮਾ ਜਿਹੜੇ ਹੈਗੇ ਆਈਂ ਤੈਅ ਲਾ ਕੇ, ਮਤਲਬ ਸਿੰਪਲ ਜਿਹਾ ਕਰਕੇ ਮੰਮਾ ਹੀ ਰੱਖ ਦੇਣਗੇ, ਫਿਰ ਕੱਲ੍ਹ ਨੂੰ ਮੈਂ ਕਰਾ ਦੂੰਗੀ ਮੰਮਾ ਨਾਲ ਸਾਰਾ ਸੈੱਟ ਕਰਵਾ ਕੇ, ਨਾਲੇ
ਹੂੰ ਸਾਰਾ ਮੇਰਾ ਕੰਮ ਵਧਾ ਕੇ ਰੱਖ ਦਿੱਤਾ ਆ। ਬਸ ਰਹਿਣ ਦੇ ਤੂੰ, ਮੈਂ ਆਪੇ ਰੱਖ ਦੇਣੇ ਆ।
ਮੈਂ ਵੀ ਤੇ ਰੱਖ ਦੂੰਗਾ ਨਾ।
ਆਪਣੀ ਕਰ ਲਵਾਂਗੀ।
ਹਾਂ, ਤੂੰ ਰਹਿਣ ਦੇ, ਬਸ ਛੱਡ ਦੇ।
ਦੇਖੋ,
ਤੈਨੂੰ ਕਿਹਾ ਨਾ
ਕੋਈ ਨਹੀਂ,
ਜਿੰਨੀ ਤੈਅ ਲਾਈ ਸੀ ਉਹ ਵੀ ਖਰਾਬ ਕਰਤੀ ਸਿੱਧੂ ਤੂੰ।
ਮੈਂ, ਛੱਡ ਦੇ ਬਸ, ਮੈਂ ਆਪੇ ਕਰ ਲੂੰ।
ਕੋਈ ਨਹੀਂ।
ਮੰਮਾ, ਦਵਾਈ ਲੈ ਲਈ ਸੀ ਤੁਸੀਂ?
ਓਏ, ਉਹ ਤਾਂ ਮੈਂ ਭੁੱਲ ਗਈ।
ਹਮ, ਦਵਾਈ ਭੁੱਲਣ ਵਾਲੀ ਚੀਜ਼ ਹੈ ਦੱਸੋ।
ਭੁੱਲ ਗਈ।
ਲਿਓ, ਮੈਂ ਲਿਆ ਕੇ ਦਿੰਦੀ ਹਾਂ, ਬੈਠੋ ਤੁਸੀਂ।
ਚੱਲ, thank you.
ਆ ਲਓ, ਇਹ 'ਚੋਂ ਦੇਖੋ ਕਿਹੜੀ ਦਵਾਈ ਹੈ, ਮੈਨੂੰ ਤਾਂ ਪਤਾ ਨਹੀਂ।
ਭੁੱਲ ਜਾਣਾ ਸੀ ਤੂੰ, ਬਾਬਾ ਯਾਦ ਕਰਾਤਾ ਮੈਨੂੰ।
ਹੋਰ ਹੁਣ ਤਾਂ ਪੈਣ ਦਾ ਟਾਈਮ ਹੋ ਗਿਆ। ਪਾਪਾ ਤੇ ਸਿੱਧੂ ਪੈ ਗਏ ਨੇਗੇ, ਸੋ ਗਏ ਨੇ।
ਨਹੀਂ ਤਾਂ ਮੈਂ ਘੋਲ ਹੀ ਕਰ ਦੇਣੀ ਸੀ, ਮੈਂ ਫਿਰ ਸਵੇਰੇ ਹੀ ਖਾ ਲਾਂਗੇ ਫਿਰ।
ਹੋਰ ਫਿਰ ਉੱਠਣ ਨੂੰ ਜੀ ਨਹੀਂ ਕਰਦਾ ਨਾ ਜਦ ਨੀਂਦ ਆ ਜਾਂਦੀ ਹੈ।
ਹੋਰ ਚਲ, ਹੁਣ ਤੂੰ ਵੀ ਆਰਾਮ ਕਰ ਅਨਮੋਲ।
ਹੂੰ ਲਓ ਪਾਣੀ, ਲਓ ਦਵਾਈ, ਫਿਰ ਆਰਾਮ ਕਰੋ ਤੇ ਮੈਂ ਵੀ ਪੈਣੀ ਆ। ਤੇ ਗਾਇਜ਼, ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
Sidhu ਤਾਂ ਬੜੀ ਜਲਦੀ ਸੋ ਗਿਆ ਅੱਜ।
ਦੀਦੀ ਵੈਸੇ ਜਾਗਦਾ।
ਓਏ, ਜਾਗੀ ਜਾਂਦਾ ਸੀ, ਦੇਖ ਲਓ ਨਾਟਕ, ਸਿੱਧੂ ਦੀ ਐਕਟਿੰਗ।
ਤਕੜਾ ਵਾ।